ਨੱਚਣ ਦੀ, ਕੁੱਦਣ ਦੀ ਤੇ ਗਾਉਣ ਦੀ, ਗਿਆਨ ਤੇ ਵਿਗਿਆਨ ਦੀ, ਖੇਡਾਂ ਲੇਖਣ ਯੋਗ ਦੀ, ਯੋਗ ਦੀ, ਫੁੱਲਾਂ ਵਾਲੇ ਬਾਗ ਦੀ, ਸਿਰਜੀਏ ਨਵੀਂ ਕਿਆਰੀ, ਲਾਈਏ ਨਵੀਂ ਉਡਾਰੀ, ਲਾਈਏ ਨਵੀਂ ਉਡਾਰੀ।
ਪ੍ਰੋਗਰਾਮ ਨਵੀਂ ਉਡਾਰੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਯਾਨੀ ਕਿ ਸੁਰਭੀ ਸ਼ਰਮਾ ਵੱਲੋਂ ਬਹੁਤ-ਬਹੁਤ ਸਵਾਗਤ ਹੈ ਜੀ। ਕਹਿੰਦੇ ਕਿਸਮਤ ਤੇ ਮਿਹਨਤ ਦੇ ਵਿੱਚ ਇੱਕ ਛੋਟਾ ਜਿਹਾ ਫਰਕ ਹੁੰਦਾ ਹੈ। ਉਹ ਇਹ ਕਿ ਕਿਸਮਤ ਸਾਨੂੰ ਉਹ ਦੇ ਦਿੰਦੀ ਹੈ ਜੋ ਲਿਖਿਆ ਹੁੰਦਾ ਹੈ, ਪਰ ਮਿਹਨਤ ਸਾਨੂੰ ਉਹ ਵੀ ਦੇ ਦਿੰਦੀ ਹੈ ਜੋ ਸਾਡੀ ਕਿਸਮਤ ਵਿੱਚ ਲਿਖਿਆ ਹੀ ਨਹੀਂ ਹੁੰਦਾ। ਇਹ ਗੱਲ ਮੈਂ ਇਸ ਕਰਕੇ ਵੀ ਕਰ ਰਹੀ ਹਾਂ ਕਿਉਂਕਿ ਸਾਡੇ ਪ੍ਰੋਗਰਾਮ ਨਵੀਂ ਉਡਾਰੀ ਦੇ ਵਿੱਚ ਹਮੇਸ਼ਾ ਤੁਹਾਨੂੰ ਅਸੀਂ ਰੂਬਰੂ ਕਰਾਉਂਦੇ ਹਾਂ ਐਸੇ ਹੀ ਉੱਭਰਦੇ ਸਿਤਾਰਿਆਂ ਦੇ ਨਾਲ ਜੋ ਆਪਣੀ ਮਿਹਨਤ ਕਰਕੇ ਅੱਗੇ ਵਧ ਰਹੇ ਨੇ ਤੇ ਆਪਣੀ ਕਿਸਮਤ ਨੂੰ ਬਦਲ ਵੀ ਰਹੇ ਨੇ। ਇਸੇ ਤਰੀਕੇ ਦੇ ਨਾਲ ਸਾਡੇ ਪ੍ਰੋਗਰਾਮ ਦੇ ਵਿੱਚ ਅੱਜ ਮੌਜੂਦ ਹੈ ਗੌਰਵ ਬਾਂਗੜ ਜੀ ਉਰਫ ਕਾਰਬਨ। ਕਾਰਬਨ ਮੈਂ ਕਿਉਂ ਕਿਹਾ, ਇਸ ਦਾ ਰੀਜ਼ਨ ਉਹ ਖੁਦ ਦੱਸਣਗੇ। ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਤੇ ਜਾਣਦੇ ਹਾਂ ਉਹਨਾਂ ਤੋਂ। ਬਹੁਤ ਬਹੁਤ ਸਵਾਗਤ ਹੈ ਗੌਰਵ ਜੀ ਤੁਹਾਡਾ ਸਾਡੇ ਸਟੂਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਮੈਮ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤੇ ਨਵੀਂ ਉਡਾਰੀ ਦੀ ਸਾਰੀ ਟੀਮ ਦਾ ਅੱਜ ਮੈਨੂੰ ਇਨਵਾਈਟ ਕਰਨ ਲਈ।
ਮੈਂ ਦਰਸ਼ਕਾਂ ਨੂੰ ਕਿਹਾ ਕਿ ਕਾਰਬਨ ਤੁਸੀਂ ਨਾਮ ਰੱਖਿਆ, ਹੁਣ ਇਹਦਾ ਰੀਜ਼ਨ ਤੁਸੀਂ ਦੱਸੋ ਕਿ ਕਿਉਂ ਰੱਖਿਆ ਹੋਇਆ।
ਹਾਂਜੀ, ਕਾਰਬਨ ਜੀ, ਜਦ ਮੈਂ ਮਿਊਜ਼ਿਕ ਬਣਾਉਣਾ ਸ਼ੁਰੂ ਕੀਤਾ ਤੇ ਉਸ ਤੋਂ ਪਹਿਲਾਂ ਮੈਨੂੰ ਪੜ੍ਹਾਈ ਦਾ ਬਹੁਤ ਸ਼ੌਂਕ ਸੀ। ਮੈਂ ਸ਼ੁਰੂ ਤੋਂ ਸਾਇੰਸ ਦਾ ਸਟੂਡੈਂਟ ਰਿਹਾ ਤੇ ਕਾਰਬਨ ਨੂੰ ਮੋਲੀਕਿਊਲ ਆਫ ਲਾਈਫ ਕਹਿੰਦੇ ਨੇ ਤੇ ਤੇ my music is my molecule of life, ਤਾਂ ਕਰਕੇ ਮੈਂ ਕਾਰਬਨ ਦੇ ਨਾਮ ਤੇ ਡਿਸਾਈਡ ਕੀਤਾ ਜੀ।
ਹੂੰ ਤੇ ਮਿਊਜ਼ਿਕ ਤੁਹਾਡੀ ਜ਼ਿੰਦਗੀ ਕਿਵੇਂ ਬਣ ਚੁੱਕੀ ਹੈ?
ਮਿਊਜ਼ਿਕ ਜੀ, ਜਦੋਂ ਮੈਂ ਛੋਟਾ ਟੈਂਥ ਕਲਾਸ 'ਚ ਸੀਗਾ ਉਦੋਂ ਤੋਂ ਮੈਂ ਗਿਟਾਰ ਪਲੇ ਕਰਨੀ ਸ਼ੁਰੂ ਕੀਤੀ ਤੇ ਹੌਲੀ ਹੌਲੀ ਕਰਦੇ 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 ਹੋਰ ਇੰਸਟਰੂਮੈਂਟ ਸਿੱਖੇ, ਫਿਰ ਮੈਂ ਮਿਊਜ਼ਿਕ ਡਾਇਰੈਕਸ਼ਨ ਦੇ ਸੌਫਟਵੇਅਰ ਸਿੱਖੇ ਤੇ ਇੱਦਾਂ ਹੀ ਕਰਦੇ ਕਰਦੇ ਪਤਾ ਨਹੀਂ ਲੱਗਾ ਕਿ ਕਦੋਂ ਹੁਣ ਗਾਣਿਆਂ ਦਾ ਮਿਊਜ਼ਿਕ ਬਣਾਉਣ ਲੱਗ ਪਿਆ।
ਹੂੰ ਜੇ ਮੈਂ ਸਟੱਡੀ ਦੀ ਗੱਲ ਕਰਾਂ ਤੇ ਮੈਂ ਸੁਣਿਆ ਸੀ ਤੁਸੀਂ ਸਟੱਡੀ ਥੋੜੀ ਅਲੱਗ ਜਿਹੀ ਕੀਤੀ ਹੈ, ਤੇ ਉਹ ਸਟੱਡੀ ਵੀ ਸਾਨੂੰ ਦਰਸ਼ਕਾਂ ਨੂੰ ਦੱਸੋ ਤੁਸੀਂ ਕਿਹਦੇ ਵਿੱਚ ਸਟੱਡੀ ਕੀਤੀ ਹੈ ਤੇ ਮਿਊਜ਼ਿਕ ਵਿੱਚ ਤੁਸੀਂ ਕਿੱਦਾਂ ਜੁੜ ਗਏ?
ਹਾਂਜੀ ਹਾਂਜੀ, ਸਟੱਡੀ ਮੈਂ ਜੀ ਕੀਤੀ ਸੀ ਬੀਟੈਕ ਇਨ ਬਾਇਓਟੈਕਨੋਲੋਜੀ ਤੇ ਜਿੱਦਾਂ ਮੈਂ ਦੱਸਿਆ ਸ਼ੁਰੂ ਤੋਂ ਸਾਇੰਸ ਦਾ ਸਟੂਡੈਂਟ ਰਿਹਾ ਸੀ, ਮੈਨੂੰ ਸਾਇੰਸ ਦਾ ਸ਼ੌਂਕ ਸੀਗਾ ਤੇ ਉਹ ਵੀ ਮੈਨੂੰ ਨਾਲ ਸ਼ੌਂਕ ਰਿਹਾ ਤੇ ਉਹ ਵੀ ਮੈਂ ਨਾਲ ਨਾਲ ਕੰਟੀਨਿਊ ਕਰਨਾ ਚਾਹੁੰਦਾ ਸੀ।
ਹੂੰ
ਇਸ ਕਰਕੇ ਪੜ੍ਹਾਈ ਨੂੰ ਮੈਂ ਛੱਡ ਨਹੀਂ ਪਾਇਆ ਤੇ ਮੈਂ ਪੜ੍ਹਾਈ ਵਿੱਚ ਵੀ ਨਾਲ ਨਾਲ ਕੰਟੀਨਿਊ ਕੀਤਾ ਤੇ ਉਹਦੇ ਨਾਲ ਨਾਲ ਮਿਊਜ਼ਿਕ ਵੀ ਮੈਨੇਜ ਕੀਤਾ, ਮਿਊਜ਼ਿਕ ਵੀ ਸਿੱਖਦਾ ਰਿਹਾ ਤੇ ਫਿਰ ਮਿਊਜ਼ਿਕ ਬਣਾਉਂਦਾ ਵੀ ਰਿਹਾ ਤੇ ਇੱਦਾਂ ਮੇਰੀ ਜਰਨੀ ਚੱਲਦੀ ਰਹੀ।
ਕਹਿੰਦੇ ਕਿ ਮਿਊਜ਼ੀਸ਼ੀਅਨਸ ਜਿਹੜੇ ਹੁੰਦੇ ਨੇ ਉਹ ਦੇ ਗਾਣ ਵਿੱਚ ਹੀ ਬਹੁਤ ਤੇਜ਼ ਹੁੰਦੇ, ਮਤਲਬ ਮਿਊਜ਼ਿਕ ਕਰਨ ਦੇ ਵਿੱਚ, ਕੰਪੋਜ਼ ਕਰਨ ਦੇ ਵਿੱਚ ਜ਼ਿਆਦਾ ਤੇਜ਼ ਹੁੰਦੇ ਆ, ਪੜ੍ਹਾਈ ਦੇ ਵਿੱਚ ਬਹੁਤ ਘੱਟ ਹੁੰਦੇ ਆ। ਇਹ ਮੈਂ ਸਾਰਿਆਂ ਦੇ ਲਈ ਨਹੀਂ ਕਹਿ ਰਹੀ, ਮਤਲਬ ਕੁਝ ਲੋਕ ਹੁੰਦੇ ਜੋ ਤੇਜ਼ ਵੀ ਹੁੰਦੇ ਨੇ, ਜਿਵੇਂ ਐਗਜ਼ਾਮਪਲ ਮੇਰੇ ਨਾਲ ਬੈਠੇ ਨੇ, ਤੇ ਮੈਂ ਤੁਹਾਡੇ ਤੋਂ ਪੁੱਛੂੰਗੀ ਫਿਰ ਇਹਨਾਂ ਦੋਨਾਂ ਨੂੰ ਕਿਵੇਂ ਮੈਨੇਜ ਕੀਤਾ, ਕਿਉਂਕਿ ਸਾਇੰਸ ਦੀ ਪੜ੍ਹਾਈ ਕੋਈ ਸੌਖੀ ਤਾਂ ਨਹੀਂ ਹੈ, ਬਹੁਤ ਔਖੀ ਹੈ।
ਬਿਲਕੁਲ
ਔਰ ਸਾਇੰਸ ਵਾਲੇ ਬੱਚੇ ਆਲਮੋਸਟ ਕੀ ਕਰਦੇ ਕਿ ਸਾਇੰਸ ਵੱਲ ਹੀ ਧਿਆਨ ਦਿੰਦੇ ਆ, ਕਿਉਂਕਿ ਸਾਇੰਸ 'ਚ ਨੰਬਰ ਵਧੀਆ ਲੈਣੇ, ਸਭ ਕੁਝ ਕਰਨਾ। ਇੱਦਾਂ ਫਿਰ ਮਿਊਜ਼ਿਕ ਨਾਲ ਤੁਸੀਂ ਕਿੱਦਾਂ ਧਿਆਨ ਦਿੱਤਾ ਦੋਨਾਂ ਨੂੰ?
ਬਿਲਕੁਲ ਜੀ, ਬਿਲਕੁਲ ਜੀ। I guess ਇਹ ਜਦੋਂ ਮੈਂ ਛੋਟਾ ਸੀਗਾ ਉਦੋਂ ਤੋਂ ਹੀ ਨਾ, ਕਿਉਂਕਿ ਮੈਂ ਟੈਂਥ ਕਲਾਸ ਤੋਂ ਸ਼ੁਰੂ ਹੋ ਗਿਆ ਸੀਗਾ ਤੇ ਹਰ ਟਾਈਮ ਸਟੱਡੀ ਤੇ ਮਿਊਜ਼ਿਕ ਮੇਰੇ ਨਾਲ ਨਾਲ ਚੱਲੀ ਹੈ ਤੇ ਇਨ ਦਾ ਜਰਨੀ ਮੈਂ ਸਿੱਖ ਲਿਆ ਕਿ ਟਾਈਮ ਨੂੰ ਕਿੱਦਾਂ ਮੈਨੇਜ ਕਰਨਾ, because ਸਾਨੂੰ ਸਭ ਨੂੰ ਚੌਵੀ ਘੰਟੇ ਮਿਲਦੇ ਇੱਕ ਦਿਨ 'ਚ ਜੀ, ਬਟ ਇਹ ਸਾਡੇ 'ਤੇ ਆ ਉਹਨੂੰ ਕਿੱਦਾਂ ਪਲਾਨ ਕਰਦੇ ਆ।
ਹੂੰ
I guess ਕਿ ਪਲੈਨਿੰਗ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀ ਸੀ ਇਹਦੇ ਵਿੱਚ, ਕਿ ਮੈਂ ਪਲਾਨ ਕਰ ਲੈਣਾ ਕਿ ਮੈਂ ਇੰਨੇ ਤੋਂ ਇੰਨੇ ਵਜੇ ਤੱਕ ਕਾਲਜ ਹੋਣਾ, ਉਸ ਤੋਂ ਬਾਅਦ ਇੰਨੇ ਟਾਈਮ ਪੜ੍ਹਨਾ, ਫਿਰ ਇੰਨੇ ਟਾਈਮ ਮੈਂ ਮਿਊਜ਼ਿਕ ਸਿੱਖਣਾ, ਇੰਨੇ ਟਾਈਮ ਮੈਂ ਬਾਕੀ ਚੀਜ਼ਾਂ ਸਿੱਖਣੀਆਂ।
ਹੂੰ
ਅਤੇ ਉਹ ਜੋ ਸਾਰੀਆਂ ਚੀਜ਼ਾਂ ਪਲਾਨ ਕਰਨੀਆਂ, ਉਹ I guess ਕਿ ਮੈਨੂੰ ਹੌਲੀ ਹੌਲੀ ਜਿੱਦਾਂ ਸਿੱਖਿਆ ਅਤੇ ਮੈਨੂੰ ਪਤਾ ਲੱਗਾ ਅਤੇ ਉਹਨੇ ਮੈਨੂੰ ਬਹੁਤ ਹੈਲਪ ਕੀਤੀ ਸਟੱਡੀ ਅਤੇ ਮਿਊਜ਼ਿਕ ਨੂੰ ਨਾਲ ਨਾਲ ਮੈਨੇਜ ਕਰਨ ਲਈ।
ਮਿਊਜ਼ਿਕ ਲਈ ਤੁਹਾਡੇ ਮਾਈਂਡ 'ਚ ਕਿਵੇਂ ਆਇਆ ਕਿ ਮੈਂ ਮਿਊਜ਼ਿਕ ਕਰਾਂ, ਇਹ ਚੀਜ਼ਾਂ ਕਰਾਂ? ਤੁਹਾਡਾ ਸ਼ੌਂਕ ਜਦੋਂ ਅੰਦਰ ਪੈਦਾ ਹੋਇਆ, ਉਹ ਕਿੱਦਾਂ ਪਿਆ?
ਹਾਂਜੀ, ਸ਼ੌਂਕ ਜੀ ਕਾਫੀ ਦੇਰ ਪਹਿਲਾਂ ਸੀਗਾ। ਪਹਿਲਾਂ ਜਦੋਂ ਸਭ ਤੋਂ ਪਹਿਲਾਂ ਸੀਗਾ, ਜਦ ਮੈਂ ਛੋਟਾ ਸੀਗਾ ਤਾਂ ਮੈਂ ਜਦ ਗਾਣੇ ਸੁਣਦਾ ਸੀ, ਮੈਂ ਹਮੇਸ਼ਾ ਸੋਚਦਾ ਸੀਗਾ ਕਿ ਆਹ ਜਿਹੜੀ ਸਾਊਂਡ ਆ ਉਹ ਕਿਸ ਇੰਸਟਰੂਮੈਂਟ ਤੋਂ ਪਲੇ ਹੋ ਰਹੀ ਹੈ। ਮੈਂ ਮਾਈਂਡ ਵਿੱਚ ਸੋਚੀ ਜਾਣਾ, ਅੱਛਾ ਇਹ ਇੰਸਟਰੂਮੈਂਟ ਹੋ ਸਕਦਾ, ਇਹ ਇੰਸਟਰੂਮੈਂਟ ਹੋ ਸਕਦਾ। ਫਿਰ ਇਹੀ ਕਿਉਰਿਓਸਿਟੀ ਨੇ ਮੈਨੂੰ ਗਿਟਾਰ ਪਲੇ ਕਰਨਾ ਸ਼ੁਰੂਆਤ ਕੀਤੀ। ਸਾਡੇ ਘਰ ਵਿੱਚ ਇੱਕ ਛੋਟੀ ਗਿਟਾਰ ਪਈ ਹੁੰਦੀ ਸੀ ਟੁੱਟੀ, ਅਤੇ ਮੈਂ ਕਾਫੀ ਸ਼ੁਰੂ ਤੋਂ ਬੜਾ ਕਿਉਰਿਓਸਿਟੀ ਰਹਿੰਦੀ ਸੀ ਮੇਰੇ ਵਿੱਚ, ਅਤੇ ਮੈਂ ਗਿਟਾਰ ਦੇਖੀ ਅਤੇ ਮੈਂ ਪਾਪਾ ਨੂੰ ਇੱਕ ਦਿਨ ਕਿਹਾ ਕਿ ਪਾਪਾ ਗਿਟਾਰ ਮੈਨੂੰ ਰਿਪੇਅਰ ਕਰਾ ਦਿਓ, ਅਤੇ ਪਾਪਾ ਨੇ ਗਿਟਾਰ ਰਿਪੇਅਰ ਕਰਵਾ ਦਿੱਤੀ। ਉਸ ਤੋਂ ਬਾਅਦ ਮੈਂ ਸਿੱਖਣਾ ਸ਼ੁਰੂ ਕਰ ਦਿੱਤਾ, YouTube ਤੋਂ ਵੀਡੀਓਜ਼ ਦੇਖ ਕੇ ਗਾਣੇ ਪਲੇ ਕਰਨਾ ਸਿੱਖਣਾ ਸ਼ੁਰੂ ਕਰ ਦਿੱਤਾ। ਫਿਰ ਗਿਟਾਰ ਸਿੱਖੀ, ਫਿਰ ਗਿਟਾਰ ਤੋਂ ਬਾਅਦ ਮੈਨੂੰ ਹੋਇਆ ਕਿ ਨਹੀਂ ਮੈਂ ਕੀਬੋਰਡ ਵਜਾਉਣਾ ਵੀ ਸਿੱਖਾਂ, ਫਿਰ ਕੀਬੋਰਡ ਸਿੱਖਿਆ। ਫਿਰ ਮਿਊਜ਼ਿਕ ਸੋਫਟਵੇਅਰ ਸਿੱਖਣੇ ਸ਼ੁਰੂ ਕੀਤੇ, ਪਹਿਲਾਂ ਫੋਨ ਵਿੱਚ ਕਿਤੇ ਡਾਊਨਲੋਡ ਕੀਤਾ, ਫਿਰ ਮੈਨੂੰ ਕਿਸੇ ਨੇ ਦੱਸਿਆ ਕਿ ਪੀ ਸੀ ਲਈ ਵੀ ਸੋਫਟਵੇਅਰ ਆਉਂਦਾ, ਫਿਰ ਮੈਂ ਉਹ ਡਾਊਨਲੋਡ ਕੀਤਾ, ਉਹ ਸਿੱਖਣਾ ਸ਼ੁਰੂ ਕੀਤਾ।
ਹੂੰ
ਅਤੇ ਜੀ ਜਦੋਂ ਤੱਕ ਮੈਂ ਪਲੱਸ ਟੂ ਵਿੱਚ ਪਹੁੰਚਿਆ ਸੀ ਤਾਂ ਤਦ ਤੱਕ ਮੈਂ ਇੱਕ ਗਾਣਾ ਆਪਣਾ ਬਣਾ ਚੁੱਕਾ ਸੀ। ਅਤੇ ਸ਼ੁਰੂਆਤ ਬਹੁਤ ਦੇਰ ਪਹਿਲਾਂ ਹੋ ਚੁੱਕੀ ਸੀ, ਕਿਉਂਕਿ ਮੈਂ ਗਿਟਾਰ ਸਿੱਖੀ ਪਹਿਲਾਂ, ਫਿਰ ਕੀਬੋਰਡ ਸਿੱਖਿਆ, ਫਿਰ ਉਸ ਤੋਂ ਬਾਅਦ ਸਿੱਖਿਆ ਕਿ ਇਹਨੂੰ ਕਿੱਦਾਂ ਆਪਾਂ ਮਿਊਜ਼ਿਕ ਵੋਕਲ ਦੇ ਨਾਲ ਰਿਲੇਟ ਕਰ ਸਕਦੇ ਹਾਂ ਅਤੇ ਕਿੱਦਾਂ ਆਪਾਂ ਮਿਊਜ਼ਿਕ ਇਹ ਤੋਂ ਬਣਾ ਸਕਦੇ ਹਾਂ।
ਕੀ ਬੋਲ
ਅਤੇ ਉਹ ਕੰਪੋਜੀਸ਼ਨ ਅਤੇ ਮਿਊਜ਼ਿਕ ਬਣਾਉਣਾ ਸਿੱਖ ਕੇ ਇਹ ਮੇਰੀ ਸ਼ੁਰੂਆਤ ਹੋਈ ਜੀ ਕਿ ਕਿੱਦਾਂ ਮੈਂ ਮਿਊਜ਼ਿਕ ਇੰਡਸਟਰੀ 'ਚ ਆਇਆ।
ਮਿਊਜ਼ਿਕ ਇੰਡਸਟਰੀ ਨਾਲ ਨਾਲ ਤੁਸੀਂ ਸਟੱਡੀ ਆਪਣੀ ਕੰਟੀਨਿਊ ਕੀਤੀ ਹੈ, ਤੇ ਫਿਰ ਮੈਨੂੰ ਲੱਗਦਾ ਕਿ ਗਿਟਾਰ ਅਗਰ ਘਰ ਪਿਆ ਤੇ ਤੁਹਾਡੀ ਫੈਮਿਲੀ ਦੇ ਵਿੱਚ ਕੋਈ ਨਾ ਕੋਈ ਜ਼ਰੂਰ ਹੋਏਗਾ ਤੇ ਮਿਊਜ਼ਿਕ ਨਾਲ ਜੁੜਿਆ ਹੋਇਆ।
ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ, ਮਿਊਜ਼ਿਕ ਨਾਲ ਜੁੜੇ ਹੋਏ ਸੀਗੇ ਕੁਛ, ਬਟ ਇਹ ਹੈ ਕਿ ਜਿੱਦਾਂ ਹੁੰਦਾ ਕਿ ਕਿਸੇ ਨੇ ਸਿੱਖਣੀ ਸ਼ੁਰੂ ਕੀਤੀ ਬਟ ਵਿੱਚ ਹੀ ਛੱਡ ਦਿੱਤੀ ਅਤੇ ਉਹ ਉੱਦਾਂ ਹੀ ਪਈ ਰਹੀ।
ਹੂੰ
ਅਤੇ ਇਹ ਹੈ ਕਿ ਹੌਲੀ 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 ਮੇਰੇ ਵਿੱਚ ਉਹ ਜਗਿਆਸਾ ਆਈ ਅਤੇ ਫਿਰ ਮੈਂ ਸਿੱਖਣਾ ਸ਼ੁਰੂ ਕੀਤਾ ਜੀ।
ਤੇ ਆਪਾਂ ਉਹਨੂੰ ਤੁਸੀਂ ਕਿ ਆਪਣਾ ਪਹਿਲਾ ਮਿਊਜ਼ਿਕ ਤੁਸੀਂ ਕੱਢਿਆ ਉਦੋਂ I think ਤੁਸੀਂ ਟਵੈਲਥ ਵਿੱਚ ਸੀਗੇ ਨਾ, ਤੇ ਬਹੁਤ ਛੋਟੀ ਏਜ ਹੈ ਜਦੋਂ ਇਹਨਾਂ ਨੇ ਆਪਣਾ ਪਹਿਲਾ ਮਿਊਜ਼ਿਕ ਨੂੰ ਪ੍ਰੋਡਿਊਸ ਵੀ ਕਰ ਦਿੱਤਾ ਸੀਗਾ।
ਹਾਂਜੀ ਹਾਂਜੀ ਹਾਂਜੀ
ਹੁਣ ਤੱਕ ਤਾਂ ਤੁਸੀਂ ਕਾਫੀ ਜ਼ਿਆਦਾ ਜਿਹੜੇ ਮਿਊਜ਼ਿਕ ਪ੍ਰੋਡਿਊਸ ਕਰ ਚੁੱਕੇ ਹੋਵੋਗੇ, ਉਸ ਬਾਰੇ ਆਪਾਂ ਦਰਸ਼ਕਾਂ ਨੂੰ ਅੱਗੇ ਪ੍ਰੋਗਰਾਮ 'ਚ ਦੱਸਾਂਗੇ, ਪਰ ਅਸੀਂ ਇਸ ਤੋਂ ਪਹਿਲਾਂ ਇੱਕ ਜ਼ਰੂਰ ਤੁਹਾਡਾ ਮਿਊਜ਼ਿਕ ਸੁਣਾਂਗੇ।
ਹਾਂਜੀ ਬਿਲਕੁਲ ਬਿਲਕੁਲ ਜੀ। ਹਾਂਜੀ ਬਿਲਕੁਲ। ਅਤੇ ਮੈਂ ਤੁਹਾਨੂੰ ਦੱਸਾਂਗਾ ਕਿ ਇੱਕ ਗਾਣੇ ਦਾ ਪ੍ਰੋਜੈਕਟ ਕਿੱਦਾਂ ਹੁੰਦਾ ਆ। ਜੇ ਤੁਸੀਂ ਦੇਖ ਪਾਓਗੇ ਮੇਰੀ ਸਕਰੀਨ 'ਤੇ, ਇਹ ਸਾਰੀਆਂ ਸਾਊਂਡਸ ਨੇ ਗਾਣੇ ਵਿੱਚ ਜੋ ਜੋ ਯੂਜ਼ ਹੁੰਦੀਆਂ ਨੇ, ਤਾਂ ਕਾਫੀ ਸਾਰੀਆਂ ਸਾਊਂਡਸ ਮਿਲ ਕੇ ਇਕੱਲੀ ਇਕੱਲੀ ਜੁੜ ਕੇ ਇੱਕ ਪੂਰਾ Song ਬਣਾਉਂਦੀ ਹੈ ਜੀ। ਅਤੇ ਹੁਣ ਮੈਂ ਕੀ ਕਰਦਾ, ਮੈਂ ਤੁਹਾਨੂੰ ਕਲ ਹਰ ਸਾਊਂਡ ਇਕੱਲੀ ਇਕੱਲੀ ਕਰਕੇ ਪਲੇ ਕਰਦਾ। ਆ ਪਹਿਲਾਂ ਇੱਕ ਸਾਊਂਡ ਆਉਂਦੀ ਹੈ ਜੀ, ਫਿਰ ਉਹਦੇ ਨਾਲ ਮੈਂ ਇੱਕ ਹੋਰ ਸਾਊਂਡ ਲੇਅਰ ਕੀਤੀ, ਫਿਰ ਮੈਂ ਇਹਦੇ ਵਿੱਚ ਕੁਝ ਸਟ੍ਰਿੰਗਸ ਐਡ ਕੀਤੀਆਂ, ਫਿਰ ਇਹਦੇ ਵਿੱਚ ਗਿਟਾਰ ਰਿਕਾਰਡ ਕੀਤੀ, ਫਿਰ ਕੁਝ ਹੋਰ ਵਾਇਲਨਸ ਇਹਦੇ ਵਿੱਚ ਐਡ ਕੀਤੇ, ਫਿਰ ਇਹਦੇ ਡਰਮਸ ਐਡ ਕੀਤੇ, ਕਿਕ ਵਗੈਰਾ ਤੇ ਸਨੇਅਰ ਵਗੈਰਾ। ਤੇ ਇਹ ਪ੍ਰੋਸੈਸ ਰਹਿੰਦੀ ਹੈ ਯੂਜ਼ੁਅਲ Song ਬਣਾਉਣ ਦੀ।
ਤੇ ਇਸ ਤੋਂ ਇਲਾਵਾ ਤੁਸੀਂ ਗਿਟਾਰ ਪਲੇ ਵੀ ਕਰਦੇ ਹੋ, ਆਪਾਂ ਵੀ ਸੁਣਿਆ, ਤੇ ਫਿਰ ਗਿਟਾਰ ਪਲੇ ਕਰਕੇ ਇੱਕ Song ਹੋ ਜਾਏ ਫਿਰ।
ਹਾਂਜੀ, ਬਿਲਕੁਲ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ। ਅੱਗ ਲਾਵਾਂ ਮਜਬੂਰੀ ਨੂੰ, ਆਣ ਜਾਣ ਦੀ ਪਸੂੜੀ ਨੂੰ, ਜ਼ਹਿਰ ਬਣੇ ਹਾਂ ਤੇਰੀ ਪੀ ਜਾਵਾਂ ਮੈਂ ਪੂਰੀ ਨੂੰ। ਆਣਾ ਸੀ ਉਹ ਨਹੀਂ ਆਇਆ, ਦਿਲ ਬਾਂਗ ਬਾਂਗ ਮੇਰਾ ਟਕਰਾਇਆ, ਕਾਗਾ ਬੋਲ ਕੇ ਡਸ ਜਾਵੇ, ਪਾਵਾਂ ਘਿਓ ਦੀ ਚੂਰੀ ਨੂੰ। ਰਾਵਾਂ ਚ ਬਾਵਾਂ ਚ ਉਹਨੂੰ ਲੁਕਾਵਾਂ, ਕੋਈ ਮੈਨੂੰ ਨਾ ਰੋਕੇ। ਮੇਰੇ ਢੋਲ ਜੁਦਾਈਆਂ ਦੀ ਤੈਨੂੰ ਖਬਰ ਕਿਵੇਂ ਹੋਵੇ, ਆ ਜਾਵੇ ਦਿਲ ਮੇਰਾ ਪੂਰਾ ਵੀ ਨਾ ਹੋਵੇ। ਹਾਂ ਬਣਿਆ ਬਣਾਈਆਂ ਦੀ ਗੱਲਬਾਤ ਕਿਵੇਂ ਹੋਵੇ, ਆ ਜਾਵੇ ਦਿਲ ਮੇਰਾ ਪੂਰਾ ਵੀ ਨਾ ਹੋਵੇ।
ਬਹੁਤ ਵਧੀਆ ਗਿਟਾਰ ਇਹਨਾਂ ਨੇ ਪਲੇ ਕੀਤਾ ਹੈ ਤੇ ਮੈਂ ਦਰਸ਼ਕਾਂ ਨੂੰ ਦੱਸ ਦਵਾਂ ਕਿ ਇਹ ਗਿਟਾਰ ਤੋਂ ਇਲਾਵਾ ਇਹਨਾਂ ਦੇ ਹੋਰ ਬਹੁਤ ਸਾਰੀ ਕੁਆਲਿਟੀਜ਼ ਵੀ ਨੇ। ਇਹਨਾਂ ਨੇ ਕਿਹਾ ਕਿ ਮੈਂ ਇਸ ਤੋਂ ਇਲਾਵਾ ਕੀਬੋਰਡ ਵੀ ਸਿੱਖਿਆ ਤੁਸੀਂ, ਹੈ ਨਾ?
ਹਾਂਜੀ,
ਤੇ ਦਰਸ਼ਕਾਂ ਨੂੰ ਇਹ ਵੀ ਮੈਂ ਦੱਸਾਂ ਕਿ ਇਹ ਪੰਜਾਬੀ ਇੰਡਸਟਰੀ ਨਾਲ ਜੁੜ ਚੁੱਕੇ ਨੇ, ਤੇ ਇਹ ਸਬਬ ਕਿੱਦਾਂ ਬਣਿਆ ਕਿ ਤੁਸੀਂ ਪੰਜਾਬੀ ਇੰਡਸਟਰੀ ਨਾਲ ਜੁੜੇ ਤੇ ਇੰਨੇ ਸਾਰੇ ਕਲਾਕਾਰ ਨਾਲ ਕੰਮ ਕਰਨ ਦਾ ਮੌਕਾ ਮਿਲਿਆ?
ਬਿਲਕੁਲ ਜੀ। ਮੇਰੀ ਸ਼ੁਰੂਆਤ, ਮੈਂ ਮਿਊਜ਼ਿਕ ਤਾਂ ਕਾਫੀ ਦੇਰ ਤੋਂ ਪਲੇ ਕਰ ਰਿਹਾ ਸੀ ਤੇ ਆਸ-ਪਾਸ ਦੇ ਆਰਟਿਸਟ ਨਾਲ ਕੰਮ ਕਰ ਰਿਹਾ ਸੀ, ਤੇ ਮੈਨੂੰ ਆਪਣਾ ਬਿਗ ਬ੍ਰੇਕ ਜਿਹੜਾ ਮੈਂ ਕਹੂੰਗਾ ਉਹ ਮੈਨੂੰ ਮਿਲਿਆ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ।
ਹੂੰ
ਤੇ ਮੈਂ ਬਹੁਤ, ਮੈਨੂੰ ਸ਼ੁਰੂ ਤੋਂ ਕਾਫੀ ਜ਼ਿਆਦਾ ਸ਼ੌਂਕ ਸੀਗਾ, ਤਾਂ ਮੈਂ ਅਪਰੋਚ ਕਰਦੇ ਰਹਿਣਾ ਮਿਊਜ਼ਿਕ ਇੰਡਸਟਰੀ ਦੇ ਆਰਟਿਸਟ ਨੂੰ, ਉਹਨਾਂ ਨੂੰ ਕਹਿਣਾ ਕਿ ਹਾਂਜੀ ਇਹ ਮੇਰਾ ਕੰਮ ਆ ਜੀ, ਮੇਰਾ ਕੰਮ ਸੁਣੋ ਤੇ ਮੇਰੇ ਨਾਲ ਕੰਮ ਕਰੋ, ਇਹ ਮੈਂ ਇਹ ਕਰ ਸਕਦਾ, ਇਹ ਕਰ ਸਕਦਾ। ਤੇ ਇੱਦਾਂ ਹੀ ਮੈਂ ਕੰਟੈਕਟ ਕੀਤਾ ਸੀ ਸੁਲਤਾਨ ਰੈਪਰ ਨੇ, ਜਿਨ੍ਹਾਂ ਦਾ ਹੁਣੀ ਹੁਣੀ ਦਿਲਜੀਤ ਦੋਸਾਂਝ ਨਾਲ ਵੀ ਗਾਣਾ ਆ ਚੁੱਕਾ ਤੇ ਆਸਟ੍ਰੇਲੀਆ ਵੀ ਸ਼ੋਅ ਕਰਕੇ ਆਏ ਰੀਸੈਂਟਲੀ। ਤੇ ਕਿਉਂਕਿ ਮੈਨੂੰ ਹਿਪ ਹੌਪ ਦਾ ਸ਼ੁਰੂ ਤੋਂ ਬਹੁਤ ਸ਼ੌਂਕ ਸੀਗਾ, ਤੇ ਮੈਂ ਸੁਲਤਾਨ ਭਾਜੀ ਨੂੰ ਆਪਣੀਆਂ ਬੀਟਸ ਭੇਜੀਆਂ, ਉਹਨਾਂ ਨੇ ਸੁਣੀਆਂ ਬੀਟਸ ਤੇ ਕਹਿੰਦੇ ਹਾਂ ਮੈਨੂੰ ਕੰਮ ਪਸੰਦ ਹੈ। ਫਿਰ ਉਹ ਜਦ ਆਏ ਮੇਰੇ ਸਟੂਡੀਓ ਆਏ, ਜਦੋਂ ਇੰਡੀਆ ਆਏ ਤਾਂ ਮੇਰੇ ਸਟੂਡੀਓ ਆਏ ਤੇ ਫਿਰ ਉੱਥੇ ਮਿਲੇ, ਫਿਰ ਉੱਥੇ ਗਾਣੇ ਬਣਾਏ। ਹੌਲੀ ਹੌਲੀ ਕਰਦੇ ਕਰਦੇ ਆਪਾਂ ਇੱਕ ਐਲਬਮ ਕੀਤੀ, ਤੇ ਉਹ ਐਲਬਮ ਜਦੋਂ ਆਈ ਤਾਂ ਵਧੀਆ, ਉਹਦਾ ਬਹੁਤ ਵਧੀਆ ਰਿਸਪੌਂਸ ਰਿਹਾ। ਤੇ ਉਸ ਤੋਂ ਬਾਅਦ ਆਸ-ਪਾਸ ਹੋਰ ਵੀ ਰੈਪਰਸ, ਹੋਰ ਵੀ ਸਿੰਗਰਸ ਮੈਨੂੰ ਅਪਰੋਚ ਕਰਨਾ ਸ਼ੁਰੂ ਕਰਨ ਲੱਗ ਗਏ। ਫਿਰ ਇੱਦਾਂ ਹੀ ਮੈਂ ਵਿੱਕੀ ਸੰਧੂ ਨਾਲ ਕੰਮ ਕੀਤਾ, ਫਿਰ ਮੈਂ ਭਵ ਧਾਰੀਆ ਨਾਲ ਕੰਮ ਕੀਤਾ, ਤੇ ਮੋਹਾਲੀ ਵਿੱਚ ਕਾਫੀ ਸਾਰੇ ਇੰਡਸਟਰੀ ਦੇ ਹੋਰ ਮੈਨੂੰ ਦੋਸਤ ਮਿਲੇ ਤੇ ਉਹਨਾਂ ਨੇ ਵੀ ਅੱਗੇ ਬਹੁਤ ਸਪੋਰਟ ਕੀਤੀ, ਤੇ ਹੌਲੀ ਹੌਲੀ ਇੰਡਸਟਰੀ ਵਿੱਚ ਜੀ ਨਾਮ ਬਣਨਾ ਸ਼ੁਰੂ ਹੋ ਗਿਆ।
ਹੂੰ ਤੇ ਉਹਨਾਂ ਦੇ ਨਾਲ ਤੁਹਾਡਾ ਐਕਸਪੀਰੀਅੰਸ ਫਿਰ ਕਿਹੋ ਜਿਹਾ ਰਿਹਾ? ਵੱਡੇ ਵੱਡੇ ਕਲਾਕਾਰਾਂ ਨਾਲ ਤੁਸੀਂ ਕੰਮ ਕੀਤਾ।
ਹਾਂਜੀ, ਬਹੁਤ ਇੱਦਾਂ ਹੁੰਦਾ ਕਿ ਜਦੋਂ ਕੋਈ ਵਧੀਆ ਆਰਟਿਸਟ ਨਾਲ ਤੁਸੀਂ ਮਿਲਦੇ ਹੋ, ਉਹ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਸਿਖਾ ਦਿੰਦਾ।
ਹੂੰ ਹੂੰ
ਕਾਫੀ ਆਰਟਿਸਟ ਮੈਨੂੰ ਇਹ ਸਿਖਾਉਂਦੇ ਨੇ ਕਿ ਆਪਾਂ ਕਿ ਆਪਾਂ ਇਨ ਦਾ ਮੋਮੈਂਟ ਕਿੱਦਾਂ ਕੰਮ ਕਰਨਾ, ਇਨ ਦਾ ਮੋਮੈਂਟ ਕਿੱਦਾਂ ਗਾਣੇ ਬਣਾਉਣੇ ਆ।
ਕਿੱਦਾਂ?
ਮਿਊਜ਼ਿਕ ਜਦ ਬਣਾਉਂਦੇ ਹੋ ਕਿਸੇ ਨਾਲ ਤਾਂ ਉਹ ਤੁਹਾਡੀ ਜਿਹੜੀ ਫਰੀਕੁਐਂਸੀ ਮੈਚ ਹੁੰਦੀ ਹੈ ਜੀ, ਉਹ ਬਹੁਤ ਇੰਪੋਰਟੈਂਟ ਆ, ਕਿਉਂਕਿ ਹੁਣ ਆਪਾਂ ਦੋਸਤ ਬਣਾਉਂਦੇ ਹਾਂ, ਹਰ ਕੋਈ ਸਾਡਾ ਦੋਸਤ ਨਹੀਂ ਬਣਦਾ, ਕੋਈ ਕੋਈ ਦੋਸਤ ਬਣਦਾ।
ਹੂੰ ਇਹ ਤਾਂ ਹੈ, ਜਿਸ ਨਾਲ ਵਾਈਬ ਮੈਚ ਹੋ ਜਾਏ।
ਇੱਦਾਂ ਹੀ, ਹਾਂਜੀ ਬਿਲਕੁਲ ਜੀ ਬਿਲਕੁਲ, ਇੱਦਾਂ ਹੀ ਹਰ ਆਰਟਿਸਟ ਡਿਫਰੈਂਟ ਵਾਈਬ ਲੈ ਕੇ ਆਉਂਦਾ ਅਤੇ ਕਿਸੇ ਨਾਲ ਜਦ ਫਰੀਕੁਐਂਸੀ ਬਹੁਤ ਵਧੀਆ ਮੈਚ ਹੁੰਦੀ ਹੈ ਅਤੇ ਉਹ ਰਿਜ਼ਲਟ ਬਹੁਤ ਅੱਛਾ ਨਿਕਲ ਕੇ ਆਉਂਦਾ ਅਤੇ ਉਹ ਮਿਊਜ਼ਿਕ ਬਹੁਤ ਅੱਛਾ ਨਿਕਲ ਕੇ ਆਉਂਦਾ।
ਫਿਰ ਤੁਸੀਂ ਆਪਣਾ ਇੰਸਪੀਰੇਸ਼ਨ ਫਿਰ ਕਿਹਨੂੰ ਮੰਨਦੇ ਹੋ?
ਮੈਂ ਇੰਸਪੀਰੇਸ਼ਨ ਜੀ ਬਹੁਤ ਸਾਰੇ ਨੇ, ਮਤਲਬ I have so many inspirations. ਮੈਂ ਡਾਕਟਰ ਮੈਂ ਜਿੱਦਾਂ ਹਿਪ ਹੌਪ ਹਿਪ ਹੌਪ ਸੁਣਿਆ ਤਾਂ ਮੈਂ ਡਾਕਟਰ ਡਰੇ ਨੂੰ ਬਹੁਤ ਫੋਲੋ ਕਰਦਾ, ਮੈਂ ਕਾਨੇ ਵੈਸਟ ਦੀ ਮਿਊਜ਼ਿਕ ਪ੍ਰੋਡਕਸ਼ਨ ਨੂੰ ਬਹੁਤ ਫੋਲੋ ਕਰਦਾ ਅਤੇ ਉਹਨਾਂ ਦੀ ਪ੍ਰੋਡਕਸ਼ਨ ਵਿੱਚ ਮੈਨੂੰ ਇੱਕ ਚੀਜ਼ ਜੋ ਸੁਣਨ ਨੂੰ ਮਿਲਦੀ ਆ, ਉਹ ਮਿਲਦੀ ਆ ਕਿ ਉਹ ਐਕਸਪੈਰੀਮੈਂਟ ਕਰਨ ਨੂੰ ਅਤੇ ਰਿਸਕ ਲੈਣ ਤੋਂ ਡਰਦੇ ਨਹੀਂ ਆ।
ਹੂੰ
ਉਹ ਇਹ ਨਹੀਂ ਦੇਖਦੇ ਕਿ ਇੱਦਾਂ ਦਾ ਮਿਊਜ਼ਿਕ ਪਹਿਲਾਂ ਨਹੀਂ ਹੋਇਆ, ਕਿ ਲੋਕ ਇਹਨੂੰ ਐਕਸੈਪਟ ਕਰਨਗੇ ਜਾਂ ਨਹੀਂ ਕਰਨਗੇ।
ਹੂੰ
ਉਹ ਦੇਖਦੇ ਨੇ ਕਿ ਹਾਂ, ਇਹ ਮੇਰੀ ਕ੍ਰੀਏਟੀਵਿਟੀ ਆ, ਮੈਂ ਇਹਨੂੰ ਬਾਹਰ ਕੱਢਾਂ ਅਤੇ ਰੈਸਟ ਜੋ ਵੀ ਹੋਵੇਗਾ ਉਹ ਡਜ਼ਨਟ ਕੇਅਰ, ਹੈ ਨਾ।
ਹੂੰ
ਅਤੇ ਉਹ ਚੀਜ਼ਾਂ ਮੈਨੂੰ ਇੰਸਪਾਇਰ ਕਰਦੀਆਂ ਨੇ। ਅਤੇ ਮੈਨੂੰ ਫੋਕ ਅਤੇ ਹਿਪ ਹੌਪ ਨੂੰ ਬਲੈਂਡ ਕਰਨਾ ਬਹੁਤ ਪਸੰਦ ਹੈ, ਜਿੱਦਾਂ ਮੈਂ ਟਰੂ ਸਕੂਲ ਦੀ ਗੱਲ ਕੀਤੀ, ਅਤੇ ਉਹ I guess ਜਦੋਂ ਦੋ ਕਲਚਰ, ਡਿਫਰੈਂਟ ਕਲਚਰ ਜਦੋਂ ਮਿਲ ਕੇ ਜੋ ਰਿਜ਼ਲਟ ਬਣਦਾ ਹੈ ਜੀ, ਉਹ ਬਹੁਤ ਡਿਫਰੈਂਟ ਹੁੰਦਾ ਹੈ।
ਹੂੰ ਡਿਫਰੈਂਟ ਕਲਚਰ। ਤੇ ਤੁਹਾਡਾ ਹੁਣ ਮਤਲਬ ਫਿਊਚਰ, ਤੁਸੀਂ ਕੁਛ ਨਾ ਕੁਛ ਸੋਚਿਆ ਹੋਏਗਾ ਡਿਫਰੈਂਟ, ਉਹ ਤੁਸੀਂ ਕੀ ਸੋਚਿਆ ਫਿਰ?
ਹਾਂਜੀ ਜੀ, ਮੇਰਾ ਫਿਊਚਰ ਪਲਾਨ ਹੈਗਾ ਅੱਜ ਤੋਂ ਦੋ ਤਿੰਨ ਸਾਲ ਤੱਕ ਕਿ ਮੈਂ ਇੱਕ ਪ੍ਰੋਡਿਊਸਰ ਐਲਬਮ ਕਰਨਾ ਚਾਹੁੰਦਾ। ਮੈਂ ਚਾਹੁੰਦਾ ਕਿ ਮੈਂ, ਡਜ਼ਨਟ ਮੈਟਰ ਕਿ ਆਰਟਿਸਟ ਇੱਕ ਸਾਲ ਪਹਿਲਾਂ ਗਾਣਾ ਸ਼ੁਰੂ ਕੀਤਾ ਜਾਂ ਦਸ ਸਾਲ ਪੁਰਾਣਾ ਆਰਟਿਸਟ ਆ, ਮੇਰਾ ਇਹ ਗੋਲ ਹੈ ਕਿ ਮੈਂ ਟੈਲੈਂਟ ਇੱਧਰੋਂ ਇੱਧਰੋਂ ਇਕੱਠਾ ਕਰਕੇ ਉਹਨਾਂ ਨੂੰ ਜੁਆਇਨ ਕਰਕੇ ਇੱਕ ਐਸੀ ਐਲਬਮ ਬਣਾਵਾਂ ਕਿ ਲੋਕ ਕਹਿਣ ਕਿ ਹਾਂ ਬਈ ਕਿ ਇਹ ਕੁਛ ਨਵਾਂ ਲੈ ਕੇ ਆਇਆ ਇੰਡਸਟਰੀ ਵਿੱਚ।
ਹੂੰ
ਅਤੇ ਇਹ ਮੇਰਾ ਗੋਲ ਆ। ਮੇਰਾ ਇਹ ਵੀ ਗੋਲ ਹੈ ਕਿ ਮੈਂ ਕੋਈ ਨਵਾਂ ਆਰਟਿਸਟ, ਬਡਿੰਗ ਆਰਟਿਸਟ ਚੱਕਾਂ, ਉਹਨੂੰ ਇੰਟਰੋਡਿਊਸ ਕਰਾਂ ਇੰਡਸਟਰੀ ਵਿੱਚ, ਉਹਨੂੰ ਮਿਊਜ਼ਿਕ ਬਣਾਉਣਾ ਸਿਖਾਵਾਂ, ਉਹਦੇ ਨਾਲ ਮਿਊਜ਼ਿਕ ਲਾਂਚ ਕਰਾਂ ਅਤੇ ਆਪਾਂ ਦੋਵੋਂ ਮਿਊਜ਼ਿਕ ਪ੍ਰੋਡਿਊਸਰ ਅਤੇ ਆਰਟਿਸਟ ਬਣ ਕੇ ਇੱਕ ਰਿਲੀਜ਼ ਤੇ ਰਿਲੀਜ਼ Song ਕਰੀਏ ਅਤੇ ਇੱਦਾਂ ਆਰਟਿਸਟ ਨੂੰ ਡਿਵੈਲਪ ਕਰੀਏ।
ਹੂੰ ਇਨ ਹੂੰ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਲੋਕ ਬਹੁਤ ਬਹੁਤ ਕੁਝ ਉੱਥੇ ਸਿੱਖਦੇ ਨੇ। ਤੁਸੀਂ ਵੀ ਸੋਸ਼ਲ ਮੀਡੀਆ ਤੋਂ ਬਹੁਤ ਕੁਝ ਸਿੱਖਿਆ ਕਿ ਇੱਕ ਟੀਚਰ ਵੀ ਸੀ ਕੋਈ ਜਿਨ੍ਹਾਂ ਨੇ ਤੁਹਾਨੂੰ ਇਹ ਸਭ ਕੁਝ ਸਿਖਾਇਆ?
ਹਾਂਜੀ ਜੀ, ਮੇਰਾ ਟੀਚਰ ਹਾਲੇ ਤੱਕ ਕੋਈ ਨਹੀਂ ਰਿਹਾ। ਮੈਂ ਇਹ ਸੀਗਾ ਕਿ YouTube ਵੀ ਮੇਰਾ ਸਭ ਤੋਂ ਵੱਡਾ ਟੀਚਰ ਸੀਗਾ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਗਿਟਾਰ ਰਿਪੇਅਰ ਕਰਵਾਈ ਪਾਪਾ ਨੇ ਅਤੇ ਫਿਰ ਮੈਂ YouTube ਤੋਂ ਵੀਡੀਓਜ਼ ਦੇਖਣਾ ਸ਼ੁਰੂ ਕੀਤਾ।
ਅੱਛਾ, ਤੁਸੀਂ ਗਿਟਾਰ ਸਿਰਫ YouTube ਤੋਂ ਸਿੱਖਿਆ?
ਹਾਂਜੀ, ਗਿਟਾਰ YouTube ਤੋਂ ਸਿੱਖਣਾ ਸ਼ੁਰੂ ਕੀਤਾ ਅਤੇ ਦੋ ਕੁ ਸਾਲ ਤੱਕ ਮੈਨੂੰ ਥੋੜ੍ਹੀ ਬਹੁਤ ਮਿਊਜ਼ਿਕ ਦੀ ਨੌਲੇਜ ਹੋ ਗਈ ਸੀਗੀ ਕਿ ਕੋਰਡਸ ਕਿੱਦਾਂ ਬਣਦੇ ਨੇ, ਮਿਊਜ਼ਿਕ ਕਿੱਦਾਂ ਬਣਦਾ। ਫਿਰ ਗਿਟਾਰ ਸੀ, ਗਿਟਾਰ YouTube ਤੋਂ ਸਿੱਖੀ, ਫਿਰ ਮੈਂ ਮਿਊਜ਼ਿਕ ਬਣਾਉਣਾ ਵੀ YouTube ਤੋਂ ਸਿੱਖਦਾ ਰਿਹਾ। ਕਾਫੀ ਸਾਰੇ ਔਨਲਾਈਨ ਕੋਰਸਿਸ ਨੇ, ਔਨਲਾਈਨ YouTube channels ਬਹੁਤ ਜ਼ਿਆਦਾ ਨੇ। I guess ਕਿ ਟੀਚਰ ਤੁਹਾਡਾ ਬਹੁਤ ਸਾਰਾ ਟਾਈਮ ਬਚਾ ਦਿੰਦਾ ਹੈ, ਬਟ ਖੁਦ ਸਿੱਖਣ ਦਾ ਇਹ ਫਾਇਦਾ ਹੁੰਦਾ ਜੀ ਕਿ ਤੁਸੀਂ ਖੁਦ ਸਾਰੀਆਂ ਚੀਜ਼ਾਂ ਹੱਥੀਂ ਕਰਦੇ ਹੋ, ਖੁਦ ਐਕਟਿਵ ਲਰਨਿੰਗ ਕਰਦੇ ਹੋ, ਅਤੇ ਉਹ ਚੀਜ਼ I guess ਕਿ ਅੱਗੇ ਜਾ ਕੇ ਤੁਹਾਨੂੰ ਇਹ ਸਿਖਾਉਂਦੀ ਹੈ ਕਿ ਤੁਸੀਂ ਜੇ ਕੁਛ ਨਵਾਂ ਵੀ ਸਿੱਖਣਾ ਹੋਵੇਗਾ ਤਾਂ ਤੁਸੀਂ ਟੀਚਰ ਦੀ ਭਾਲ ਨਹੀਂ ਕਰੋਗੇ।
ਹੂੰ
ਤੁਸੀਂ ਕਹੋਗੇ ਮੈਂ ਪਹਿਲਾਂ ਇਹ ਚੀਜ਼ਾਂ ਸਿੱਖ ਚੁੱਕਾ ਅਤੇ ਮੈਂ ਕਿਤੋਂ ਇਨਫੋਰਮੇਸ਼ਨ ਲੈ ਕੇ ਫਿਰ ਤੋਂ ਨਵੀਂ ਚੀਜ਼ ਸਿੱਖ ਸਕਦਾ।
ਤੇ ਕੋਈ ਹੋਰ ਗੀਤ ਜਿਹੜਾ ਤੁਸੀਂ ਸਾਡੇ ਦਰਸ਼ਕਾਂ ਨੂੰ ਸੁਣਾਉਣਾ ਚਾਹੋਗੇ?
ਵਧੀਆ ਜਿਹਾ ਵਿਦ ਗਿਟਾਰ।
ਹਾਂਜੀ ਹਾਂਜੀ, ਜ਼ਰੂਰ ਮੈਂ ਟਰਾਈ ਕਰ ਲੈਂਦਾ ਜੀ। ਅੱਡੀਆਂ ਤੋਂ ਕੇ ਪਾਈਆਂ ਝਾਂਜਰਾਂ, ਲੌਂਗ ਮਾਰੇ ਲਿਸ਼ਕਾਰੇ। ਅੱਡੀਆਂ ਤੋਂ ਕੇ ਪਾਈਆਂ ਝਾਂਜਰਾਂ, ਲੌਂਗ ਮਾਰੇ ਲਿਸ਼ਕਾਰੇ। ਕੰਗਣਾ ਤੇਰਾ ਨੀ ਸਾਨੂੰ ਕਰੇ ਇਸ਼ਾਰੇ, ਕੰਗਣਾ ਤੇਰਾ ਨੀ ਸਾਨੂੰ ਕਰੇ ਇਸ਼ਾਰੇ। ਕੰਗਣੇ ਤੇਰੇ ਨੇ ਬਿੱਲੋ ਜਾਦੂ ਐਸਾ ਪਾ ਲਿਆ, ਬੰਗੇ ਦੇ ਰਕੇਸ਼ ਨੂੰ ਤਾਂ ਪਿੱਛੇ ਨੇ ਲਾ ਲਿਆ। ਕੰਗਣੇ ਤੇਰੇ ਨੇ ਬਿੱਲੋ ਜਾਦੂ ਐਸਾ ਪਾ ਲਿਆ, ਬੰਗੇ ਦੇ ਰਕੇਸ਼ ਨੇ ਤਾਂ ਪਿੱਛੇ ਨੇ ਲਾ ਲਿਆ। ਆਪਣੇ ਇਸ ਕੰਗਣੇ ਨੂੰ ਸਾਂਭ ਕੇ ਰੱਖ ਮੁਟਿਆਰੇ, ਆਪਣੇ ਇਸ ਕੰਗਣੇ ਨੂੰ ਸਾਂਭ ਕੇ ਰੱਖ ਮੁਟਿਆਰੇ। ਕੰਗਣਾ ਤੇਰਾ ਨੀ ਸਾਨੂੰ ਕਰੇ ਇਸ਼ਾਰੇ, ਕੰਗਣਾ ਤੇਰਾ ਨੀ ਸਾਨੂੰ ਕਰੇ ਇਸ਼ਾਰੇ।
ਅੱਛਾ, ਸਾਰੇ ਤੁਸੀਂ ਮਾਡਰਨ ਗਾਣੇ ਗਾਏ ਵੈਸੇ ਤਾਂ, ਕੋਈ ਕੋਈ ਇਹਦਾ ਕਲਾਸੀਕਲ, ਫੋਕ ਇੱਦਾਂ ਦਾ ਵੀ ਤੁਸੀਂ ਗਾ ਲੈਂਦੇ ਕਿ ਸ਼ੌਂਕ ਹੈ?
ਹਾਂਜੀ। ਜੀ, ਮੈਨੂੰ ਉਹ ਸੁਣਨ ਦਾ ਜ਼ਿਆਦਾ ਸ਼ੌਂਕ ਹੈ ਜੀ। ਸੁਣ ਮੈਂ ਸਾਰਾ ਟਾਈਪ ਦਾ ਮਿਊਜ਼ਿਕ ਲੈਂਦਾ, ਬਟ ਇਹ ਹੈ ਕਿ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸ਼ੁਰੂ ਤੋਂ ਹਿਪ ਹੌਪ ਅਤੇ ਮਾਡਰਨ ਮਿਊਜ਼ਿਕ ਦੇ ਨਾਲ ਜੁੜਿਆ ਅਤੇ ਮੈਂ ਉਹ ਵਾਲਾ ਜ਼ਿਆਦਾ ਮਿਊਜ਼ਿਕ ਵਜਾਉਂਦਾ।
ਹੂੰ ਮਾਡਰਨ ਮਿਊਜ਼ਿਕ ਦਾ ਸਿੰਗਰ ਬਣਨ ਦਾ ਵੀ ਹੈ ਸ਼ੌਂਕ ਕਿ ਨਹੀਂ ਅੱਗੇ, ਮਤਲਬ ਫਿਊਚਰ 'ਚ?
ਨਹੀਂ ਜੀ, ਸਿੰਗਰ ਬਣਨ ਦਾ ਸ਼ੌਂਕ ਹਾਲੇ ਤੱਕ ਤਾਂ ਕੋਈ ਪਲੈਨਸ ਨਹੀਂ ਨੇ। ਜਿੱਦਾਂ ਮੈਂ ਦੱਸਿਆ, ਸ਼ੁਰੂ ਤੋਂ ਨਾ ਮੈਨੂੰ ਬੈਕਗਰਾਊਂਡ ਦੇ ਵਿੱਚ ਰਹਿ ਕੇ ਕੰਮ ਕਰਨਾ ਜ਼ਿਆਦਾ ਪਸੰਦ ਸੀ।
ਹੂੰ ਪਰ ਕਦੀ ਲਾਈਫ 'ਚ ਮੌਕਾ ਮਿਲਿਆ ਇੱਦਾਂ ਕਿ ਲਾਈਵ ਕਰਨਾ ਪਿਆ ਹੋਵੇ, ਇੱਦਾਂ ਮਿਊਜ਼ਿਕ ਦੇਣਾ ਹੋਵੇ?
ਹਾਂਜੀ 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 ਮੈਂ ਲਾਈਵ ਸ਼ੋਜ਼ ਦੇ ਵਿੱਚ ਇੱਕ ਦੋ ਦੇ ਵਿੱਚ ਗਿਆ ਮੇਰੇ ਆਰਟਿਸਟ ਫਰੈਂਡਸ ਦੇ ਨਾਲ, ਅਤੇ ਉਹ ਐਕਸਪੀਰੀਅੰਸ ਬਹੁਤ ਵਧੀਆ ਹੁੰਦਾ ਜੀ, ਜਿਨ੍ਹਾਂ ਨੂੰ ਉਹ ਪਸੰਦ ਆ ਲਾਈਮਲਾਈਟ ਦੇ ਵਿੱਚ ਰਹਿਣਾ, ਸਟੇਜ ਦੇ ਮੂਹਰੇ ਆ ਕੇ ਰਹਿਣਾ।
ਹੂੰ
ਬਟ ਮੈਨੂੰ ਲੱਗਦਾ ਕਿ ਮੈਨੂੰ ਖੁਦ ਬੈਕਗਰਾਊਂਡ ਦੇ ਵਿੱਚ ਰਹਿਣਾ ਪਸੰਦ ਹੈ ਕਿ ਮੇਰਾ ਮਿਊਜ਼ਿਕ ਜ਼ਿਆਦਾ ਲੋਕਾਂ ਵੱਲ ਪਹੁੰਚੇ। ਉਹ ਨੈਸੈਸਰੀ ਨਹੀਂ ਹੈਗਾ ਕਿ ਉਹ ਮੈਨੂੰ ਮੈਨੂੰ ਬਾਈ ਫੇਸ ਜਾਣਨ, ਉਹ ਮਿਊਜ਼ਿਕ 'ਤੇ ਸੁਣਨ ਕਿ ਹਾਂ ਜੀ ਇਹ ਕਾਰਬਨ ਦਾ ਮਿਊਜ਼ਿਕ ਆ, ਅਤੇ ਉਹ ਮੈਨੂੰ ਜ਼ਿਆਦਾ ਚੀਜ਼ਾਂ ਐਕਸਾਈਟ ਕਰਦੀਆਂ ਨੇ। ਅਤੇ ਲਾਈਵ ਸ਼ੋਜ਼ ਦੇ ਵਿੱਚ ਮੈਂ ਗਿਆ ਹੋਇਆ ਅਤੇ ਮੈਂ ਮਿਊਜ਼ਿਕ ਦੇ ਰਿਲੇਟਡ ਜਿੱਦਾਂ ਡੀ ਜੇ ਕਰਨਾ ਹੁੰਦਾ ਪਿੱਛੇ, ਤਾਂ ਮੈਂ ਉਹਦੇ ਵਿੱਚ ਆਪਣੇ ਆਰਟਿਸਟ ਫਰੈਂਡਸ ਦਾ ਸਾਥ ਦਿੱਤਾ ਕਈ ਵਾਰੀ। ਅਤੇ ਸਿੰਗਿੰਗ ਦੇ ਰਿਲੇਟਡ ਮੈਨੂੰ ਇਹ ਹੈ ਕਿ ਮੈਂ ਖੁਦ ਗਾ ਨਹੀਂ ਸਕਦਾ ਜ਼ਿਆਦਾ, ਪਰ ਮੈਨੂੰ ਬਾਕੀਆਂ ਤੋਂ ਗਵਾਉਣਾ ਆਉਂਦਾ ਜੀ।
ਹੂੰ
ਅਤੇ ਮਿਊਜ਼ਿਕ ਡਾਇਰੈਕਟਰ the I guess ਇਹ ਸਕਿੱਲ ਹੁੰਦੀ ਹੈ ਕਿ ਖੁਦ ਗਾ ਗਾ ਭਾਵੇਂ ਨਾ ਲਓ, ਬਟ ਤੁਹਾਨੂੰ ਆਰਟਿਸਟ ਨੂੰ ਦੱਸਣਾ ਜ਼ਰੂਰੀ ਹੁੰਦਾ ਕਿ ਤੁਸੀਂ ਕਿੱਦਾਂ ਕਿੱਥੋਂ ਸਹੀ ਗਾ ਰਹੇ ਹੋ, ਕਿੱਥੋਂ ਉੱਚਾ ਗਾ ਰਹੇ ਹੋ, ਕਿੱਥੋਂ ਨੀਵਾਂ ਗਾ ਰਹੇ ਹੋ। ਅਤੇ ਇਹ ਚੀਜ਼ਾਂ I guess ਮੈਨੂੰ ਜ਼ਿਆਦਾ ਇੰਟਰਸਟਿੰਗ ਲੱਗਦੀਆਂ ਨੇ ਜੀ।
ਤੇ ਮਿਊਜ਼ਿਕ ਇੰਡਸਟਰੀ 'ਚ ਤੁਸੀਂ ਕੰਮ ਕੀਤਾ ਹੈ ਤੇ ਉਹਦੇ ਵਿੱਚ ਤੁਹਾਨੂੰ ਸਭ ਤੋਂ ਡਿਫੀਕਲਟ ਚੀਜ਼ ਕਿਹੜੀ ਲੱਗੀ?
ਜੀ, ਵੈਰੀ ਨਾਈਸ ਕੁਐਸਚਨ।
ਕੀ ਹੈ ਜੀ, ਜਦੋਂ ਮੈਂ ਛੋਟਾ ਸੀਗਾ ਤੇ ਮੈਂ ਦੇਖਣਾ ਕਿ ਯਾਰ ਆਹ ਗਾਣਾ ਚੱਲ ਰਿਹਾ, ਇਹਦਾ ਮਿਊਜ਼ਿਕ ਤਾਂ ਚੰਗਾ ਵੀ ਨਹੀਂ ਹੈਗਾ, ਮੈਂ ਇਹਦੇ ਤੋਂ ਵਧੀਆ ਮਿਊਜ਼ਿਕ ਕਰ ਸਕਦਾ।
ਹੂੰ
ਜਦੋਂ ਮੈਂ ਮਤਲਬ ਛੋਟਾ ਸੀਗਾ, ਨੌਵੀਂ ਦਸਵੀਂ ਕਲਾਸ 'ਚ, ਤੇ ਇੱਦਾਂ ਦਾ ਮਿਊਜ਼ਿਕ ਤਾਂ ਮੈਂ ਵੀ ਕਰ ਸਕਦਾ, ਮੇਰਾ ਕਿਉਂ ਨਹੀਂ ਗਾਣਾ ਆ ਰਿਹਾ, ਹੈ ਨਾ? ਤੇ ਬਟ ਜਿੱਦਾਂ ਜਿੱਦਾਂ ਮੈਂ ਗਰੋ ਕੀਤਾ ਜੀ, ਮੈਨੂੰ ਪਤਾ ਲੱਗਾ ਕਿ ਮਿਊਜ਼ਿਕ ਇੰਡਸਟਰੀ ਜਿਹੜੀ ਆ ਉਹ ਆਰਟ ਦੇ ਨਾਲ ਨਾਲ ਇੱਕ ਬਿਜ਼ਨਸ ਵੀ ਆ।
ਹੂੰ
ਤੇ ਮੈਨੂੰ ਇਹ ਲੱਗਦਾ ਕਿ ਤੁਹਾਡੀ ਜਿਹੜੀ ਆਰਟ ਆ, no doubt art is definitely ਬਹੁਤ ਜ਼ਿਆਦਾ important, but thirty forty percent he art role play ਕਰਦੀ ਆ। ਉਸ ਤੋਂ ਬਾਅਦ ਜਿਹੜਾ ਸਿਕਸਟੀ ਪਰਸੈਂਟ ਆ ਉਹ ਰੋਲ ਪਲੇ ਕਰਦੇ ਆ ਤੁਹਾਡੇ ਕਨੈਕਸ਼ਨਸ। ਕਨੈਕਸ਼ਨਸ ਵਿੱਚ ਇਹ ਆ ਕਿ ਤੁਸੀਂ ਕਿੱਦਾਂ ਕਨੈਕਸ਼ਨਸ ਡਿਵੈਲਪ ਕਰਦੇ ਹੋ, ਕਿਸੇ ਨੂੰ ਮਿਲਦੇ ਹੋ, ਆਰਟਿਸਟ ਨਾਲ ਕਿੱਦਾਂ ਦਾ ਇੰਪੈਕਟ ਕਰਦੇ ਹੋ। ਤੇ ਉਹ ਚੀਜ਼ਾਂ ਜੋ ਮੈਂ ਸਿੱਖੀਆਂ ਤੇ ਉਹ ਮੈਨੂੰ ਸਟਾਰਟਿੰਗ ਵਿੱਚ ਬਹੁਤ ਡਿਫੀਕਲਟ ਲੱਗਾ, ਕਿਉਂਕਿ ਮੈਂ ਸ਼ੁਰੂ ਤੋਂ ਬਹੁਤ ਜ਼ਿਆਦਾ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਬੈਕਗਰਾਊਂਡ ਦੇ ਵਿੱਚ ਰਹਿਣਾ ਮੈਨੂੰ ਪਸੰਦ ਸੀਗਾ, ਮੈਂ ਬਹੁਤ ਜ਼ਿਆਦਾ ਬੋਲਚਾਲ ਕਰਨ ਵਾਲਾ ਇਨਸਾਨ ਨਹੀਂ ਸੀਗਾ।
ਹੂੰ
ਬਟ ਜਦ ਮੈਂ ਮਿਊਜ਼ਿਕ 'ਚ ਆਇਆ ਤਾਂ ਮੈਨੂੰ ਪਤਾ ਲੱਗਾ ਕਿ ਇਹ ਚੀਜ਼ ਬਹੁਤ ਇੰਪੋਰਟੈਂਟ ਆ ਕਿ ਜੇ ਕਿਸੇ ਦਾ ਕੋਈ ਮਿਊਜ਼ਿਕ ਆ ਰਿਹਾ, ਕਿਸੇ ਦਾ ਗਾਣਾ ਆ ਰਿਹਾ, ਤਾਂ ਉਹਦੇ ਵਿੱਚ ਉਹਦੀ ਇਹ ਵੀ ਸਕਿੱਲ ਆ ਕਿ ਉਹਨੇ ਉਹ ਕਨੈਕਸ਼ਨਸ ਕਿੱਦਾਂ ਡਿਵੈਲਪ ਕੀਤੇ।
ਹੂੰ
ਤੇ ਉਸ ਤੋਂ ਬਾਅਦ ਮੈਂ ਸਿੱਖਿਆ ਕਿ ਕਨੈਕਸ਼ਨਸ ਬਣਾਉਣਾ ਤੇ ਉਹਨਾਂ ਨੂੰ ਮੇਨਟੇਨ ਕਰਨਾ ਵੀ ਬਹੁਤ ਇੰਪੋਰਟੈਂਟ ਆ ਆਰਟ ਦੇ ਨਾਲ ਨਾਲ।
ਤੇ ਮਿਊਜ਼ੀਸ਼ੀਅਨਸ, ਇੱਕ ਆਰਟਿਸਟ ਦੇ ਵਿੱਚ ਇੱਕ ਕੁਆਲਿਟੀ ਇਹ ਵੀ ਹੁੰਦੀ ਹੈ ਕਿ ਉਹ ਆਸ-ਪਾਸ ਬਹੁਤ ਕੁਝ ਸਿੱਖਦਾ ਹੈ, ਆਬਜ਼ਰਵ ਬਹੁਤ ਕੁਝ ਕਰਦਾ ਹੈ।
ਬਿਲਕੁਲ,
ਤੇ ਜਿਹੜੇ ਮਿਊਜ਼ੀਸ਼ੀਅਨ ਹੁੰਦੇ, ਖਾਸ ਕਰ ਮਿਊਜ਼ਿਕ ਪ੍ਰੋਡਿਊਸਰ ਜਿਹੜੇ ਹੁੰਦੇ, ਡਾਇਰੈਕਟਰ, ਉਹਨਾਂ ਲਈ ਵੀ ਇੱਦਾਂ ਹੀ ਸੇਮ ਹੁੰਦਾ ਕਿ ਉਹਨਾਂ ਨੂੰ ਆਸ-ਪਾਸ ਦੀ ਚੀਜ਼ਾਂ ਆਬਜ਼ਰਵ ਕਰਨਾ ਪੈਂਦਾ, ਫਿਰ ਉਹ 'ਚ ਬਹੁਤ ਚੀਜ਼ਾਂ ਸਿੱਖੀਆਂ ਜਾਂਦੀਆਂ।
ਹਾਂਜੀ, ਬਿਲਕੁਲ ਜੀ, ਬਿਲਕੁਲ। ਮੈਨੂੰ ਇਹ ਲੱਗਦਾ ਕਿ ਜੇ ਤੁਸੀਂ ਚੰਗਾ ਮਿਊਜ਼ਿਕ ਬਣਾਉਣਾ ਨਾ, ਉਹਦੇ ਲਈ ਚੰਗਾ ਮਿਊਜ਼ਿਕ ਸੁਣਨਾ ਬਹੁਤ ਜ਼ਰੂਰੀ ਹੈ।
ਹੂੰ
ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ, ਮੈਂ ਹਰ ਟਾਈਪ ਦਾ ਮਿਊਜ਼ਿਕ ਸੁਣਦਾ, ਤਾਂ ਉਹ ਜਦੋਂ ਸਾਰੀਆਂ ਚੀਜ਼ਾਂ ਕੰਬਾਈਨ ਹੋ ਕੇ ਇੱਕ ਰਿਜ਼ਲਟ ਬਣਦਾ, ਉਹ ਇੱਕ ਯੂਨੀਕ ਡਿਫਰੈਂਟ ਚੀਜ਼ ਨਿਕਲ ਕੇ ਆਉਂਦੀ ਆ। ਤੇ I guess ਆਸ-ਪਾਸ ਦਾ ਐਨਵਾਇਰਮੈਂਟ, ਜਿੱਦਾਂ ਤੁਸੀਂ ਦੱਸਿਆ, ਬਹੁਤ ਇੰਪੋਰਟੈਂਟ ਹੋ ਜਾਂਦਾ ਆ, ਤੇ ਉਹਨੂੰ ਕਿੱਦਾਂ ਤੁਸੀਂ ਮਿਊਜ਼ਿਕ ਵਿੱਚ ਇਨਕੋਰਪੋਰੇਟ ਕਰਨਾ, ਉਹ ਵੀ ਬਹੁਤ ਜ਼ਰੂਰੀ ਹੁੰਦਾ ਹੈ। ਤੇ ਹਾਂਜੀ, ਬਿਲਕੁਲ, ਮੈਂ ਆਸ-ਪਾਸ ਦੀ ਇੰਸਪੀਰੇਸ਼ਨ ਉੱਦਾਂ ਦੇ ਮਿਊਜ਼ਿਕ ਤੋਂ ਲੈਂਦਾ ਜਿਹੜਾ ਮੈਂ ਸੁਣਦਾ।
ਤੇ ਲਾਈਫ ਦੇ ਵਿੱਚ ਇਨ ਫਿਊਚਰ ਤੁਸੀਂ ਕਿਹੜੇ ਆਰਟਿਸਟ ਦੇ ਨਾਲ ਕੰਮ ਕਰਨਾ ਚਾਹੋਗੇ?
ਟੂ ਬੀ ਓਨੈਸਟ, ਜੇ ਆਪਾਂ ਦੇਖੀਏ ਤਾਂ ਕੌਣ ਨਹੀਂ ਚਾਹੇਗਾ ਕਿ ਉਹਦਾ ਗਾਣਾ ਗੁਰਦਾਸ ਮਾਨ ਸਾਹਿਬ ਨਾਲ ਆ ਜਾਏ, ਕੌਣ ਨਹੀਂ ਚਾਹੇਗਾ ਉਹਦਾ ਨਾ ਗਾਣਾ ਅਰਜਨ ਢਿੱਲੋਂ ਨਾਲ ਆ ਜਾਏ, ਕਰਨ ਔਜਲਾ ਨਾਲ ਆ ਜਾਏ।
ਹੂੰ
ਬਟ ਮੈਂ ਪਰਸਨਲੀ ਇਹ ਫੀਲ ਕਰਦਾ ਕਿ ਮੈਂ ਵਧੀਆ ਮਿਊਜ਼ਿਕ ਬਣਾਵਾਂ ਤੇ ਆਰਟਿਸਟ 'ਤੇ ਮੈਂ ਘੱਟ ਫੋਕਸ ਕਰਦਾ। ਜੇ ਇੱਕ ਮਿਊਜ਼ਿਕ ਅੱਛਾ ਬਣਾਉਣਾ ਮੈਂ ਮੇਰਾ ਜ਼ਿਆਦਾਤਰ ਗੋਲ ਰਹਿੰਦਾ। ਬਟ ਹਾਂਜੀ, ਜੇ ਆਪਾਂ ਆਰਟਿਸਟ ਦੀ ਗੱਲ ਕਰੀਏ, ਮੈਨੂੰ ਅਰਜਨ ਢਿੱਲੋਂ ਬਹੁਤ ਪਸੰਦ ਨੇ, ਗੁਰਦਾਸ ਮਾਨ ਸਾਹਿਬ, ਤੇ ਇਹਨਾਂ ਲੈਜੈਂਡਸ ਨਾਲ ਕੰਮ ਕਰਨਾ ਮੈਂ ਜ਼ਰੂਰ ਚਾਹੂੰਗਾ। ਤੇ ਮੈਂ ਹਰ ਰੋਜ਼ ਇਹੀ ਏਮ ਕਰਦਾ ਕਿ ਮੇਰਾ ਮਿਊਜ਼ਿਕ ਇੱਦਾਂ ਵੱਡਾ ਬਣੇ, ਉਸ ਲੈਵਲ ਤੱਕ ਬਣੇ ਕਿ ਮੈਂ ਇੱਦਾਂ ਦੇ ਆਰਟਿਸਟ ਨਾਲ ਕੰਮ ਕਰ ਸਕਾਂ।
ਤੇ ਆਪਣੇ ਆਪ ਦੇ ਵਿੱਚ ਦੇਖੋ, ਜਿੱਥੇ ਕਿੰਨੇ ਸਾਰੇ ਗੁਣ ਹੁੰਦੇ, ਉੱਥੇ ਔਗਣ ਵੀ ਹੁੰਦੇ ਬਹੁਤ ਸਾਰੇ, ਹੈ ਨਾ? ਤੇ ਬੰਦੇ ਨੂੰ ਲੱਗਦਾ ਕਿ ਮੇਰੇ 'ਚ ਆਹ ਕਮੀ ਹੈ ਜਿਹਨੂੰ ਮੈਂ ਬਹੁਤ ਸੁਧਾਰਾਂਗਾ, ਤੇ ਤੁਹਾਨੂੰ ਲੱਗਦਾ ਕਿ ਤੁਹਾਡੇ 'ਚ ਕੋਈ ਐਸੀ ਕਮੀ ਹੈ ਜਿਹਨੂੰ ਤੁਸੀਂ ਸੁਧਾਰਨ ਦੀ ਬਹੁਤ ਜ਼ਰੂਰਤ ਆ ਤੇ ਅੱਗੇ ਕਰੋਗੇ?
ਹਾਂਜੀ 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 ਮੈਨੂੰ ਇਹ ਲੱਗਦਾ ਕਿ ਸਟ੍ਰੈਸ ਮੈਨੇਜਮੈਂਟ ਬਹੁਤ ਇੰਪੋਰਟੈਂਟ ਆ, ਕਿਉਂਕਿ ਕਈ ਵਾਰੀ ਇਹ ਹੁੰਦਾ ਕਿ ਜਦੋਂ ਤੁਹਾਨੂੰ ਬਹੁਤ ਸਾਰਾ ਸਟ੍ਰੈਸ, ਜਿੱਦਾਂ ਮੈਂ ਤੁਹਾਨੂੰ ਦੱਸਿਆ ਮੈਂ ਸਟੱਡੀ ਵੀ ਨਾਲ ਕਰਦਾ ਅਤੇ ਮਿਊਜ਼ਿਕ ਵੀ ਨਾਲ ਕਰਦਾ, ਅਤੇ ਮਿਊਜ਼ਿਕ ਵਿੱਚ ਵੀ ਹਰ ਵਾਰੀ ਸਮੂਥਲੀ ਨਹੀਂ ਜਾਂਦਾ।
ਹੂੰ ਹੂੰ
ਕਦੀ ਇਹ ਹੁੰਦਾ ਕਿ ਗਾਣਾ ਕਿਸੇ ਆਰਟਿਸਟ ਕੋਲ ਨਾ ਸਟਕ ਹੋ ਜਾਂਦਾ, ਆਰਟਿਸਟ ਕਹਿ ਰਿਹਾ ਕਿ ਆਹ ਚੀਜ਼ ਕਰੋ, ਆਹ ਚੀਜ਼ ਕਰੋ, ਬਟ ਆਪਾਂ ਆਲਰੇਡੀ ਕਰ ਰਹੇ ਹਾਂ, ਬਟ ਉਹ ਚੀਜ਼ ਨਿਕਲ ਕੇ ਨਹੀਂ ਆ ਪਾਉਂਦੀ, ਜਾਂ ਤਾਂ ਕਿਤੇ ਕਮਿਊਨੀਕੇਸ਼ਨ ਗੈਪ ਹੋ ਜਾਂਦਾ ਆ। ਅਤੇ ਉਹ ਚੀਜ਼ਾਂ ਜਦ ਹੁੰਦੀਆਂ ਨੇ ਸਾਰੀਆਂ ਇਕੱਠੀਆਂ ਤਾਂ ਉਹ ਸਟ੍ਰੈਸ ਹੁੰਦਾ, ਅਤੇ ਉਹ ਸਟ੍ਰੈਸ ਨੂੰ ਕਿੱਦਾਂ ਮੈਨੇਜ ਕਰਨਾ ਇਹ ਮੈਂ ਹਰ ਰੋਜ਼ ਟਰਾਈ ਕਰਦਾ, ਅਤੇ I guess ਕਿ ਹਰ ਇੱਕ ਦੀ ਲਾਈਫ ਵਿੱਚ ਇਹ ਬਹੁਤ ਇੰਪੋਰਟੈਂਟ ਫੈਕਟਰ ਹੋ ਜਾਂਦਾ।
ਮੈਂ ਤਾਂ ਇਹ ਵੀ ਸੁਣਿਆ ਕਿ ਮਿਊਜ਼ਿਕ ਡਾਇਰੈਕਟਰ ਜਿਹੜੇ ਹੁੰਦੇ ਨੇ, ਪ੍ਰੋਡਿਊਸ ਕਰਦੇ ਆ, ਉਹ ਜ਼ਿਆਦਾਤਰ ਰਾਤ ਦਾ ਸਮਾਂ ਚੂਜ਼ ਕਰਦੇ ਆ ਕਿ ਰਾਤ ਨੂੰ ਜ਼ਿਆਦਾ ਕੰਮ ਕਰਦੇ ਆ, ਕੰਸੰਟਰੇਸ਼ਨ ਕਰਕੇ, I think.
<laughs> ਹਾਂਜੀ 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 ਬਿਲਕੁਲ, ਰਾਤ ਦਾ ਸਮਾਂ ਡੈਫੀਨੇਟਲੀ ਬਹੁਤ ਇੰਪੋਰਟੈਂਟ ਆ।
ਹੂੰ
ਅਤੇ ਮੇਰਾ ਨਾਲ ਇੱਦਾਂ ਰਿਹਾ ਕਿ ਜਦੋਂ ਮੈਂ ਸਟੱਡੀ ਕਰਦਾ ਸੀ, ਮੈਂ ਸਵੇਰ ਨੂੰ ਕਰਦਾ ਸੀ, ਮੈਨੂੰ ਸਟੱਡੀ ਕਰਨ ਲਈ ਸਵੇਰ ਦਾ ਟਾਈਮ ਬਹੁਤ ਚੰਗਾ ਲੱਗਦਾ ਸੀ। ਬਟ ਮਿਊਜ਼ਿਕ ਲਈ ਤੁਸੀਂ ਡੈਫੀਨੇਟਲੀ ਕਿਹਾ, ਜੇ ਤੁਸੀਂ ਵੱਡੇ ਵੱਡੇ ਮਿਊਜ਼ਿਕ ਡਾਇਰੈਕਟਰਸ ਨਾਲ ਵੀ ਗੱਲ ਕਰੋਗੇ, ਏ ਆਰ ਰਹਿਮਾਨ ਨਾਲ ਵੀ ਗੱਲ ਕਰੋਗੇ, ਉਹ ਵੀ ਮਿਊਜ਼ਿਕ ਬਣਾਉਣਾ ਰਾਤ ਨੂੰ ਸ਼ੁਰੂ ਕਰਦੇ ਨੇ। ਅਤੇ I guess ਰਾਤ ਦੇ ਵਿੱਚ ਇੱਕ ਐਸੀ ਵਾਈਬ ਆ ਜੋ ਮਿਊਜ਼ਿਕ ਲਈ ਬਹੁਤ ਸੂਟੇਬਲ ਹੁੰਦੀ ਹੈ, ਅਤੇ I guess ਇਹਦਾ ਰਹੱਸਿਆ ਤਾਂ ਕਿਸੇ ਨੂੰ ਨਹੀਂ ਪਤਾ, ਬਟ ਹਾਂਜੀ ਬਿਲਕੁਲ ਰਾਤ ਨੂੰ ਮਿਊ ਕੰਮ ਕਰਨਾ ਮਿਊਜ਼ਿਕ 'ਤੇ ਬਹੁਤ ਵਧੀਆ ਲੱਗਦਾ ਜੀ।
ਕਿਉਂਕਿ ਆਲਮੋਸਟ ਆਪਾਂ ਲੋਕੀ ਲੋਕੀ ਸਟੱਡੀ ਵੀ ਕਰਦੇ ਰਾਤ ਨੂੰ ਬਹੁਤ, ਪਰ ਤੁਸੀਂ ਦੋਨੋਂ ਮੈਨੇਜ ਕਰਦੇ ਹੋ। ਤੇ ਮੈਂ ਸੁਣਿਆ ਇਹ ਟੋਪਰ ਵੀ ਰਹਿ ਚੁੱਕੇ ਨੇ, ਇਹਨਾਂ ਨੇ ਟੋਪ ਵੀ ਕੀਤਾ, ਸਟੱਡੀ 'ਚ ਵੀ ਬਹੁਤ ਜ਼ਿਆਦਾ ਇਹ ਲਾਇਕ ਨੇ। ਤੇ ਹੁਣ ਟੋਪ ਕਰਨ ਵਾਲੇ ਬੰਦੇ ਨੂੰ ਤਾਂ ਸਾਰਾ ਧਿਆਨ ਸਟੱਡੀ ਵਿੱਚ ਚਲਾ ਜਾਂਦਾ ਹੈ, ਉਹ ਦਿਨ ਰਾਤ ਸਿਰਫ ਸਟੱਡੀ ਨੂੰ ਲਗਾ ਦਿੰਦਾ।
<laughs>
ਫਿਰ ਤੁਸੀਂ ਆਪਣੀ ਆਪਣੇ ਆਪ ਨੂੰ ਕਿੱਦਾਂ ਮੈਨੇਜ ਕਰਦੇ ਹੋ?
ਹਾਂਜੀ।
ਮਤਲਬ ਰੂਟੀਨ ਤੁਹਾਡੀ ਕੀ ਹੁੰਦੀ ਹੈ ਫਿਰ? ਆਪਣੇ ਆਪ ਨੂੰ ਨੀਂਦ ਦੇਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ।
ਹਾਂਜੀ ਹਾਂਜੀ ਬਿਲਕੁਲ ਜੀ। ਮੈਨੂੰ ਸਟਾਰਟ ਮੈਨੂੰ ਜਲਦੀ ਉੱਠਣਾ ਸ਼ੁਰੂ ਤੋਂ ਪਸੰਦ ਆ। ਮੈਂ ਜਲਦੀ ਉੱਠਦਾ ਅਤੇ ਮੈਂ ਫਿਜ਼ੀਕਲ ਐਕਟੀਵਿਟੀ ਕਰਦਾ, ਮੈਨੂੰ ਜਿਮ ਜਿਮ ਜਾਂਦਾ ਮੈਂ, ਉਸ ਤੋਂ ਬਾਅਦ ਆ ਕੇ ਮੈਂ ਬ੍ਰੇਕਫਾਸਟ ਕਰਨਾ, ਫਿਰ ਆ ਕੇ ਮੈਂ ਥੋੜ੍ਹਾ ਪੜ੍ਹਨਾ, ਫਿਰ ਕਾਲਜ ਜਾਣ ਤੋਂ ਪਹਿਲਾਂ ਪੜ੍ਹਨਾ, ਫਿਰ ਕਾਲਜ ਦੇ ਵਿੱਚ ਤਾਂ ਪੜ੍ਹਨਾ।
ਹੂੰ
ਮੈਂ ਮੇਰਾ ਇਹ ਸ਼ੁਰੂ ਤੋਂ ਗੋਲ ਰਹਿੰਦਾ ਸੀ ਕਿ ਜੇ ਮੈਂ ਕਾਲਜ ਜਾ ਰਿਹਾ ਤਾਂ ਕਾਲਜ ਵਿੱਚ ਲੈਕਚਰ ਸਾਰੇ ਅਟੈਂਡ ਕਰਾਂ, ਅਤੇ ਤਾਂ ਕਿ ਜੋ ਲੈਕਚਰਸ ਵਿੱਚ ਸਿਖਾਇਆ ਐਟਲੀਸਟ ਉਹ ਮੇਰੇ ਮਾਇੰਡ ਵਿੱਚ ਰਹੇ।
ਹੂੰ
ਤਾਂ ਉਹ ਚੀਜ਼ਾਂ ਜਿਹੜੀਆਂ ਨੇ ਉਹ ਮੈਨੂੰ ਹੈਲਪ ਕਰਦੀਆਂ ਨੇ ਸੀ ਜਦੋਂ ਮੈਂ ਐਗਜ਼ਾਮਸ ਲਈ ਪੜ੍ਹਦਾ ਸੀਗਾ। ਅਤੇ ਉਹ ਫਿਰ ਉਹ ਮੈਂ ਐਗਜ਼ਾਮਸ ਲਈ ਜੋ ਹੁੰਦਾ ਸੀਗਾ ਉਹ ਮੈਂ ਲੈਕਚਰਸ ਦੇ ਨਾਲ ਨਾਲ ਪੜ੍ਹਦੇ ਰਹਿਣਾ, ਫਿਰ ਆ ਕੇ ਥੋੜ੍ਹਾ ਜਿਹਾ ਫਰੈਸ਼ ਹੋਣਾ, ਫਿਰ ਉਹ ਤੋਂ ਬਾਅਦ ਮੈਂ ਮਿਊਜ਼ਿਕ ਸ਼ੁਰੂ ਕਰ ਦੇਣਾ ਜੀ।
ਤੇ ਤੁਸੀਂ ਤਾਂ ਸਰੋ ਯੰਗਸਟਰ ਲਈ ਇੱਕ ਇੰਸਪੀਰੇਸ਼ਨ ਹੋ, ਤੇ ਕਿਵੇਂ ਉਹਨਾਂ ਨੂੰ ਇੰਸਪਾਇਰ ਕਰੋਗੇ, ਆਪਣੀ ਪਰਸਨੈਲਿਟੀ ਨੂੰ ਕਿਵੇਂ ਡਿਵੈਲਪ ਕਰ ਸਕਦੇ ਨੇ ਯੰਗਸਟਰ ਜਿਹੜੇ?
ਮੈਂ ਯੰਗਸਟਰਸ ਨੂੰ ਇਹ ਕਹਿਣਾ ਚਾਹੂੰਗਾ ਕਿ ਜੀ ਤੁਸੀਂ ਹਰ ਚੀਜ਼ ਤੋਂ ਸਿੱਖ ਸਕਦੇ ਹੋ, ਤੁਸੀਂ ਆਪਣੇ ਪੇਰੈਂਟਸ ਤੋਂ ਸਿੱਖ ਸਕਦੇ ਹੋ। ਹਰ ਬੰਦਾ ਜੋ ਸਾਨੂੰ ਆਪਣੀ ਲਾਈਫ ਵਿੱਚ ਆਉਂਦਾ ਕੁਛ ਨਾ ਕੁਛ ਸਿਖਾ ਕੇ ਜਾਂਦਾ। ਤੁਸੀਂ ਪੇਰੈਂਟਸ ਤੋਂ ਕੁਛ ਹੋਰ ਸਿੱਖ ਸਕਦੇ ਹੋ, ਕਿਸੇ ਫਰੈਂਡ ਤੋਂ ਕੁਛ ਹੋਰ ਸਿੱਖ ਸਕਦੇ ਹੋ, ਅਤੇ ਜਿੱਥੋਂ ਵੀ ਹੋ ਸਕੇ ਉੱਥੋਂ ਇਨਫੋਰਮੇਸ਼ਨ ਲਓ, ਜਿੱਥੋਂ ਵੀ ਹੋ ਸਕੇ ਉੱਥੋਂ ਨੌਲੇਜ ਲਓ, ਅਤੇ ਉਹ ਸਾਰੀਆਂ ਚੀਜ਼ਾਂ ਨੂੰ ਕੰਬਾਈਨ ਕਰਕੇ ਆਪਣੀ ਲਾਈਫ ਵਿੱਚ ਕਰੋ। ਅਤੇ ਮੈਂ ਇਹ ਕਹੂੰਗਾ ਕਿ ਜਦ ਤੁਹਾਨੂੰ ਕੋਈ ਵੀ ਮੌਕਾ ਮਿਲਦਾ ਯੰਗਸਟਰਸ ਨੂੰ, ਉਹ ਮੌਕਾ ਛੱਡੋ ਨਾ। ਜਿੱਦਾਂ ਹੁਣ ਨਵੀਂ ਉਡਾਰੀ ਦਾ ਮੌਕਾ ਮੈਨੂੰ ਆਇਆ ਅਤੇ ਕਾਫੀ ਸਾਰਾ ਬਿਜ਼ੀ ਚੱਲ ਰਿਹਾ ਸੀ, ਬਟ ਮੈਨੂੰ ਇਹ ਸੀਗਾ ਕਿ ਕਰਨਾ ਜ਼ਰੂਰ ਆ। ਹਰ ਚੀਜ਼ ਇੱਕ ਨਵਾਂ ਐਕਸਪੀਰੀਅੰਸ ਲੈ ਕੇ ਆਉਂਦੀ ਹੈ ਅਤੇ ਨਵੇਂ ਐਕਸਪੀਰੀਅੰਸਿਸ ਨੂੰ ਮਨਾ ਨਾ ਕੀਤਾ ਜਾਵੇ।
ਹੂੰ
ਮੈਂ ਇਹ ਕਹੂੰਗਾ ਕਿ ਜਿੱਥੋਂ ਵੀ ਹੋ ਸਕੇ ਉੱਥੋਂ ਇਨਫੋਰਮੇਸ਼ਨ, ਨੌਲੇਜ ਗੈਦਰ ਕਰਨ ਦੀ ਕੋਸ਼ਿਸ਼ ਕਰੋ ਜੀ।
ਤੇ ਸਾਡੇ ਦਰਸ਼ਕਾਂ ਨੂੰ ਇੱਕ ਗੀਤ ਪਿਆਰਾ ਜਿਹਾ ਹੋਰ ਹੋ ਜਾਏ।
ਮੈਂ ਤਰਲੇ ਪਾਵਾਂ, ਨਾ ਤੋੜੀ ਦਿਲ ਮੇਰਾ। ਮੈਂ ਤਰਲੇ ਪਾਵਾਂ, ਨਾ ਤੋੜੀ ਦਿਲ ਮੇਰਾ। ਤੂੰ ਹੱਸ ਕੇ ਜੇ ਬੋਲੇ ਕੀ ਜਾਂਦਾ ਤੇਰਾ। ਮੈਂ ਤਰਲੇ ਪਾਵਾਂ, ਨਾ ਤੋੜੀ ਦਿਲ ਮੇਰਾ। ਮਿਹਣੇ ਜੱਗ ਦੇ ਝੱਲ ਕੇ ਸੱਜਣਾ, ਮੈਂ ਲਾਈਆਂ ਤੇਰੇ ਨਾਲ ਯਾਦ ਰੱਖ ਵੇ। ਮਿਹਣੇ ਜੱਗ ਦੇ ਝੱਲ ਕੇ ਸੱਜਣਾ, ਮੈਂ ਲਾਈਆਂ ਤੇਰੇ ਨਾਲ ਯਾਦ ਰੱਖ ਵੇ। ਪੱਲੇ ਕੱਖ ਵੀ ਨਹੀਂ ਓ ਰਹਿਣਾ ਜੇ ਮੇਰੇ ਵੱਲੋਂ ਫੇਰ ਲਈ ਤੂੰ ਅੱਖ ਵੇ। ਨਾ ਜਿੰਦ ਨੂੰ ਰੋਗ ਲਾਵੀਂ, ਹੁਣ ਦੂਰ ਨਾ ਤੂੰ ਜਾਵੀਂ ਵੇ। ਢੋਲਣਾ ਦਿਲ ਵਿੱਚ ਲਾ ਕੇ ਡੇਰਾ, ਮੈਂ ਤਰਲੇ ਪਾਵਾਂ, ਨਾ ਤੋੜੀ ਦਿਲ ਮੇਰਾ। ਮੈਂ ਤਰਲੇ ਪਾਵਾਂ, ਨਾ ਤੋੜੀ ਦਿਲ ਮੇਰਾ।
ਬਹੁਤ ਖੂਬ ਗੌਰਵ ਜੀ, ਤੁਸੀਂ ਇੱਕ ਇਨਸਪੀਰੇਸ਼ਨ ਹੋ ਉਹਨਾਂ ਯੰਗਸਟਰ ਦੇ ਲਈ ਜੋ ਇਹ ਸੋਚਦੇ ਨੇ ਕਿ ਸ਼ਾਇਦ ਉਹ ਕੁਝ ਨਹੀਂ ਕਰ ਸਕਦੇ, ਕਿਉਂਕਿ ਗਿਵ ਅਪ ਜਿਹੜਾ ਲਾਈਫ ਦੇ ਵਿੱਚ ਕਈ ਵਾਰ ਕਰ ਜਾਂਦੇ ਨੇ, ਹਾਰ ਜਾਂਦੇ ਨੇ। ਹਾਰ ਜਿੱਤ ਤਾਂ ਹੁੰਦੀ ਰਹਿੰਦੀ ਹੈ, ਸੋ ਅੱਗੇ ਵਧਦੇ ਰਹਿਣਾ ਚਾਹੀਦਾ ਹੈ।
ਹਾਂਜੀ, ਬਿਲਕੁਲ ਜੀ।
ਤੁਸੀਂ ਬਹੁਤ ਅੱਛਾ ਇੱਕ ਮੈਸੇਜ ਜਿਹੜਾ ਸਾਡੇ ਯੰਗਸਟਰਸ ਨੂੰ ਦਿੱਤਾ ਹੈ ਤੇ ਇਸ ਦੇ ਨਾਲ ਹੀ ਸਾਡੇ ਪ੍ਰੋਗਰਾਮ ਦਾ ਵੇਲਾ ਹੋ ਚੁੱਕਿਆ ਹੈ। ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਆਏ, ਸਟੂਡੀਓ ਵਿੱਚ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you so much ਜੀ, thank you so much.
ਲਾਈਏ ਨਵੀਂ ਉਡਾਰੀ, ਲਾਈਏ ਨਵੀਂ ਉਡਾਰੀ।